ਚੀਕ ਹੋਵੇ, ਲਾਟ ਹੋਵੇ, ਖਿਆਲ ਹੋਵੇ। ਦਰਦ ਹੋਵੇ, ਚੀਕ ਹੋਵੇ, ਲਾਟ ਹੋਵੇ, ਖਿਆਲ ਹੋਵੇ, ਇਸ ਤਨਹਾਈ ਦੇ ਮੌਸਮ ਵਿੱਚ ਕੋਈ ਤੇ ਨਾਲ ਹੋਵੇ।
ਬਹੁਤ ਅੱਛੇ ਵੀ, ਬਹੁਤ ਅੱਛੇ।
ਵਾਹ। ਦਰਦ ਹੋਵੇ, ਚੀਕ ਹੋਵੇ, ਲਾਟ ਹੋਵੇ, ਖਿਆਲ ਹੋਵੇ, ਇਸ ਤਨਹਾਈ ਦੇ ਮੌਸਮ ਵਿੱਚ ਕੋਈ ਤੇ ਨਾਲ ਹੋਵੇ। ਹੁਣ ਜੁਦਾ ਹੋ ਕੇ, ਹੁਣ ਜੁਦਾ ਹੋ ਕੇ ਦਿਲਾਂ ਨੂੰ ਇਉਂ ਫੜੀ ਬੈਠੇ ਹਾਂ ਆਪਾਂ। ਹੁਣ ਜੁਦਾ ਹੋ ਕੇ ਦਿਲਾਂ ਨੂੰ ਇਉਂ ਫੜੀ ਬੈਠੇ ਹਾਂ ਆਪਾਂ। ਦਿਲ ਨਾ ਤੇਰੇ ਤੋਂ ਤੇ ਨਾ ਹੀ ਮੇਰੇ ਤੋਂ ਸੰਭਾਲ ਹੋਵੇ।
ਬਹੁਤ ਅੱਛੇ।
ਕੁਝ ਹੋਰ ਸ਼ੇਰ ਸੀ ਕਿ ਬੇਸ਼ੱਕ ਮੇਰੇ ਰਾਹਾਂ ਵਿੱਚ ਖੱਡੇ ਹੀ ਖੱਡੇ ਨੇ। ਬੇਸ਼ੱਕ ਮੇਰੇ ਰਾਹਾਂ ਵਿੱਚ ਖੱਡੇ ਹੀ ਖੱਡੇ ਨੇ, ਐਪਰ ਟੱਪਣ ਬਾਝੋਂ ਇਹ ਕਿਹੜਾ ਮੈਂ ਛੱਡੇ ਨੇ।
ਬਹੁਤ ਅੱਛੇ, ਬਹੁਤ ਅੱਛੇ ਅਮਰਿੰਦਰ, ਬਹੁਤ ਅੱਛੇ।
ਬੇਸ਼ੱਕ ਮੇਰੇ ਰਾਹਾਂ ਵਿੱਚ ਖੱਡੇ ਹੀ ਖੱਡੇ ਨੇ, ਐਪਰ ਟੱਪਣ ਬਾਝੋਂ ਇਹ ਕਿਹੜਾ ਮੈਂ ਛੱਡੇ ਨੇ। ਬੇਗਾਨਾ ਕੋਈ ਆ ਕੇ ਇੱਕ ਦਿਨ ਪੱਟ ਦਵੇਗਾ। ਬੇਗਾਨਾ ਕੋਈ ਆ ਕੇ ਇੱਕ ਦਿਨ ਪੱਟ ਦਵੇਗਾ, ਅੱਜ ਜਿਹੜੇ ਤੂੰ ਉੱਚੇ ਉੱਚੇ ਝੰਡੇ ਗੱਡੇ ਨੇ।
ਬਹੁਤ ਅੱਛੇ।
ਬੇਗਾਨਾ ਕੋਈ ਆ ਕੇ ਇੱਕ ਦਿਨ ਪੱਟ ਦਵੇਗਾ, ਅੱਜ ਜਿਹੜੇ ਤੂੰ ਉੱਚੇ ਉੱਚੇ ਝੰਡੇ ਗੱਡੇ ਨੇ। ਕਿ ਸ਼ੇਰ ਦੇਖਣਾ, ਤੇਰੇ ਆਉਣੇ ਦੀ ਖੁਸ਼ੀ ਵੀ ਕੋਈ ਛੋਟੀ ਨਹੀਂ ਸੀ। ਤੇਰੇ ਆਉਣੇ ਦੀ ਖੁਸ਼ੀ ਵੀ ਕੋਈ ਛੋਟੀ ਨਹੀਂ ਸੀ, ਤੇਰੇ ਜਾਣੇ ਦੇ ਦੁੱਖੜੇ ਵੀ ਤਾਂ ਬੜੇ ਵੱਡੇ ਨੇ।
ਬਹੁਤ ਅੱਛੇ।
ਤੇਰੇ ਆਉਣੇ ਦੀ ਖੁਸ਼ੀ ਵੀ ਕੋਈ ਛੋਟੀ ਨਹੀਂ ਸੀ, ਤੇਰੇ ਜਾਣੇ ਦੇ ਦੁੱਖੜੇ ਵੀ ਤਾਂ ਬੜੇ ਵੱਡੇ ਨੇ। ਕੁਝ ਹੋਰ ਸ਼ੇਰ ਦੇਖਣਾ ਕਿ ਹੈ ਜਿੰਨਾ ਤਾਣ ਉਹ ਓਨੀ ਉਡਾਰੀ ਭਰ ਲਵੇ। ਹੈ ਜਿੰਨਾ ਤਾਣ ਉਹ ਓਨੀ ਉਡਾਰੀ ਭਰ ਲਵੇ, ਕਹੋ ਉਸ ਨੂੰ ਕਿਸੇ ਤੋਂ ਨਾ ਉਧਾਰੇ ਪਰ ਲਵੇ।
ਬਹੁਤ ਅੱਛੇ।
ਸ਼ੁਕਰੀਆ। ਮੇਰਾ ਮਨ ਮੁਕਤ ਹੈ, ਮੈਂ ਉੱਡ ਜਾਣਾ ਅੰਤ ਨੂੰ। ਮੇਰਾ ਮਨ ਮੁਕਤ ਹੈ, ਮੈਂ ਉੱਡ ਜਾਣਾ ਅੰਤ ਨੂੰ, ਉਹ ਕਿੰਨਾ ਵੀ ਵਜ਼ਨ ਮੇਰੇ ਪਰਾਂ ਤੇ ਧਰ ਲਵੇ।
ਬਹੁਤ ਅੱਛੇ।
ਸ਼ੁਕਰੀਆ। ਮੇਰਾ ਮਨ ਮੁਕਤ ਹੈ, ਮੈਂ ਉੱਡ ਜਾਣਾ ਅੰਤ ਨੂੰ, ਉਹ ਕਿੰਨਾ ਵੀ ਵਜ਼ਨ ਮੇਰੇ ਪਰਾਂ ਤੇ ਧਰ ਲਵੇ। ਅਦਾ ਹਰ ਇੱਕ ਅਦਭੁਤ ਹੈ ਉਹਦੇ ਅੰਦਾਜ਼ ਦੀ। ਅਦਾ ਹਰ ਇੱਕ ਅਦਭੁਤ ਹੈ ਉਹਦੇ ਅੰਦਾਜ਼ ਦੀ, ਕਦੇ ਸੂਰਜ ਕਦੇ ਸਾਗਰ ਉਹ ਨੈਣੀਂ ਭਰ ਲਵੇ।
ਬਹੁਤ ਅੱਛੇ।
ਅਦਾ ਹਰ ਇੱਕ ਅਦਭੁਤ ਹੈ ਉਹਦੇ ਅੰਦਾਜ਼ ਦੀ, ਕਦੇ ਸੂਰਜ ਕਦੇ ਸਾਗਰ ਉਹ ਨੈਣੀਂ ਭਰ ਲਵੇ। ਇੱਕ ਸ਼ੇਰ ਹੋਰ ਦੇਖਣਾ ਕਿ ਕਿਨਾਰੇ ਤੇ ਉਸਾਰਾਂਗਾ ਮੈਂ ਤਾਂ ਘਰ ਆਪਣਾ। ਕਿਨਾਰੇ ਤੇ ਉਸਾਰਾਂਗਾ ਮੈਂ ਤਾਂ ਘਰ ਆਪਣਾ, ਸਮੁੰਦਰ ਦੇ ਜੋ ਵੀ ਦਿਲ ਵਿੱਚ ਹੈ ਉਹ ਕਰ ਲਵੇ।
ਬਹੁਤ ਅੱਛੇ।
ਅੱਛਾ। ਵਾਹ, ਕਮਾਲ ਬਈ।
ਕਿਨਾਰੇ ਤੇ, ਕਿਨਾਰੇ ਤੇ ਉਸਾਰਾਂਗਾ ਮੈਂ ਤਾਂ ਘਰ ਆਪਣਾ, ਸਮੁੰਦਰ ਦੇ ਜੋ ਵੀ ਦਿਲ ਵਿੱਚ ਹੈ ਉਹ ਕਰ ਲਵੇ। ਇੱਕ ਦੋ ਸ਼ੇਰ ਹੋਰ ਹੋ ਜਾਣ।
ਹਾਂ, ਹਾਂ।
ਕਿ ਪੁਣਦੀ ਨਹੀਂ ਲਹੂ ਨੂੰ, ਪੁਣਦੀ ਨਹੀਂ ਲਹੂ ਨੂੰ, ਰੂਹ ਨੂੰ ਛਾਣਦੀ ਨਹੀਂ। ਪੁਣਦੀ ਨਹੀਂ ਲਹੂ ਨੂੰ, ਰੂਹ ਨੂੰ ਛਾਣਦੀ ਨਹੀਂ, ਇਹ ਜ਼ਿੰਦਗੀ, ਇਹ ਮੌਤ ਮੇਰੇ ਹਾਣ ਦੀ ਨਹੀਂ।
ਵਾਹ ਅਮਰਿੰਦਰ, ਕਮਾਲ ਬਈ, ਬਹੁਤ ਅੱਛੇ।
ਪੁਣਦੀ ਨਹੀਂ ਲਹੂ ਨੂੰ, ਪੁਣਦੀ ਨਹੀਂ ਲਹੂ ਨੂੰ, ਰੂਹ ਨੂੰ ਛਾਣਦੀ ਨਹੀਂ, ਇਹ ਜ਼ਿੰਦਗੀ, ਇਹ ਮੌਤ ਮੇਰੇ ਹਾਣ ਦੀ ਨਹੀਂ। ਕਿ ਮੈਂ ਰੜਕਿਆ, ਮੈਂ ਰੜਕਿਆ ਹਜ਼ਾਰਾਂ ਨਜ਼ਰਾਂ ਵਿੱਚ ਜਿਹਦੇ ਲਈ। ਮੈਂ ਰੜਕਿਆ ਹਜ਼ਾਰਾਂ ਨਜ਼ਰਾਂ ਵਿੱਚ ਜਿਹਦੇ ਲਈ, ਉਸਦੀ ਨਜ਼ਰ ਵੀ ਹੁਣ ਮੈਨੂੰ ਪਹਿਚਾਣਦੀ ਨਹੀਂ।
ਬਹੁਤ ਅੱਛੇ।
ਮੈਂ ਰੜਕਿਆ ਹਜ਼ਾਰਾਂ ਨਜ਼ਰਾਂ ਵਿੱਚ ਜਿਹਦੇ ਲਈ, ਉਸਦੀ ਨਜ਼ਰ ਵੀ ਹੁਣ ਮੈਨੂੰ ਪਹਿਚਾਣਦੀ ਨਹੀਂ। ਨਾ ਬੁੱਲ੍ਹ ਟੇਰ, ਮੀਚ ਨਾ ਅੱਖਾਂ, ਨਾ ਰੋਕ ਸਾਹ।
ਹਾਂ।
ਨਾ ਬੁੱਲ੍ਹ ਟੇਰ, ਮੀਚ ਨਾ ਅੱਖਾਂ, ਨਾ ਰੋਕ ਸਾਹ, ਇਹ ਉਮਰ ਤੇ ਇਹ ਰੁੱਤ ਤੇਰੇ ਜਾਣ ਦੀ ਨਹੀਂ। ਆਖਰੀ ਸ਼ੇਰ ਹੈ ਕਿ ਤਲਵਾਰ, ਤਲਵਾਰ ਮੇਰੇ ਸੀਨੇ ਵਿੱਚ ਧੁਰ ਤੀਕ ਲਹਿ ਕੇ ਵੀ, ਤਲਵਾਰ ਮੇਰੇ ਸੀਨੇ ਵਿੱਚ ਧੁਰ ਤੀਕ ਲਹਿ ਕੇ ਵੀ, ਰੰਗਤ ਮੇਰੇ ਲਹੂ ਦੀ ਭੋਰਾ ਜਾਣ ਦੀ ਨਹੀਂ।
ਬਹੁਤ ਅੱਛੇ, ਬਹੁਤ ਅੱਛੇ।
ਤਲਵਾਰ, ਤਲਵਾਰ ਮੇਰੇ ਸੀਨੇ ਵਿੱਚ ਧੁਰ ਤੀਕ ਲਹਿ ਕੇ ਵੀ, ਰੰਗਤ ਮੇਰੇ ਲਹੂ ਦੀ ਭੋਰਾ ਜਾਣ ਦੀ ਨਹੀਂ। ਪੁਣਦੀ ਨਹੀਂ ਲਹੂ ਨੂੰ, ਰੂਹ ਨੂੰ ਛਾਣਦੀ ਨਹੀਂ, ਇਹ ਜ਼ਿੰਦਗੀ, ਇਹ ਮੌਤ ਮੇਰੇ ਹਾਣ ਦੀ ਨਹੀਂ।